ਠਾਕੁਰ ਜੀ ਦੇ ਇੰਤਜ਼ਾਰ ਦੇ ਵਿੱਚ ਜਿਹੜਾ ਹੈ ਉਹਨਾਂ ਦੇ ਦਰਸ਼ਨ ਦੀ ਅਭਿਲਾਸ਼ਾ ਲਏ ਹੋਏ ਜਿਹੜੇ ਭਗਤਾਂ ਦੀ ਜਿਹੜੀ ਕਤਾਰ ਲੱਗਣੀ ਸ਼ੁਰੂ ਹੋ ਗਈ ਹੈ। ਤੇ ਦੇਖ ਸਕਦੇ ਹੋ ਨਜ਼ਾਰਾ ਕਿੰਨਾ ਕੁ ਜਿਹੜਾ ਹੈ ਮਨਮੋਹਨ ਦੇਖਣ ਨੂੰ ਮਿਲ ਰਿਹਾ ਹੈ।
कहते हैं राधे मेरी मात है, पिता है घनश्याम, इन दोनों के चरणों में मेरा कोटि कोटि प्रणाम। ऐसा आज नजारा लग रहा है। स्वयं ठाकुर जी यहाँ पे विराजे है। इस रोड का नाम वृंदावन रोड है। स्वयं वृंदावन, स्वयं भगवान ठाकुर जी, सारे लोग सखा भगवान ठाकुर जी सखा बने हुए सारे भगवान ठाकुर जी दर्शन कर रहे हैं।
आज का पावन पवित्र दिन, श्री कृष्ण जन्माष्टमी का पवित्र दिन बड़ी ही धूमधाम से श्रद्धा पूर्वक प्राचीन शिव मंदिर में मनाया जा रहा है। मैं सभी लोगों से गुजारिश करता हूं कि शिव मंदिर में आए और भगवान भोलेनाथ जी का, भगवान कृष्ण जी का आशीर्वाद प्राप्त करें और अपना जीवन सफल बनाएं।
ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਇਸਕੌਨ ਟੈਂਪਲ ਦੇ ਸਾਰੇ ਹੀ ਪ੍ਰਬੰਧਕਾਂ ਦਾ, ਔਰ ਜਿਨ੍ਹਾਂ ਨੇ ਹਰ ਸਾਲ ਔਰ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਲੈਂਦੇ ਨੇ ਤੇ ਔਰ ਮੈਨੂੰ ਵੀ ਹਮੇਸ਼ਾ ਬੁਲਾ ਕੇ ਆਸ਼ੀਰਵਾਦ ਦਿੰਦੇ ਨੇ।
ਹਰ ਸਾਲ ਦੀ ਤਰ੍ਹਾਂ ਭੋਲੇਨਾਥ ਦੇ ਮੰਦਿਰ ਦੇ ਵਿੱਚ ਸੰਗਤਾਂ ਇਦਾਂ ਹੀ ਆਉਂਦੀਆਂ। ਤੁਸੀਂ ਹਾਲੇ 10 ਵਜੇ ਹੈ ਨਾ, ਥੋੜਾ ਜਿਹਾ 11 ਵਜਣ ਦਿਓ, ਕਿਉਂਕਿ ਲੋਕਾਂ ਨੇ ਰੋਟੀਆਂ ਖਾ ਕੇ ਫਿਰ ਪ੍ਰਭੂ ਦੇ ਚਰਨਾਂ 'ਚ ਬਹਿ ਜਾਣਾ ਤੇ ਜਦੋਂ ਪ੍ਰਭੂ ਜੀ ਦਾ ਜਨਮ ਹੋਣਾ ਤਾਂ ਲੋਕਾਂ ਨੇ ਜਾਣਾ। ਇਹ ਸਾਰਾ ਇਲਾਕਾ ਭਰਿਆ ਹੋਣਾ। ਤੁਸੀਂ ਸਾਡੇ ਉਹ ਹੋਟਲ ਤੋਂ ਲੈ ਕੇ ਇੱਥੇ ਤੱਕਰ ਇਧਰੋਂ ਬਿੰਦਰਾਵਨ ਰੋਡ ਸਾਰਾ ਦੇਖੋਗੇ ਭਰਿਆ ਹੋਇਆ ਤੁਹਾਨੂੰ।
ਪੂਰਾ ਵਰਿੰਦਾਵਨ ਵਾਲਾ ਮਾਹੌਲ ਹੈ ਔਰ ਵਰਿੰਦਾਵਨ ਰੋਡ ਦੇ ਉੱਤੇ ਲੋਕਾਂ ਨੂੰ ਪੂਰਾ ਇਸ ਟਾਈਮ ਇਹੀ ਆਨੰਦ ਆ ਰਿਹਾ ਕਿ ਅਸੀਂ ਵਰਿੰਦਾਵਨ ਆਏ ਹੋਏ ਹਾਂ ਔਰ ਪੂਰਾ ਕ੍ਰਿਸ਼ਨ ਜਨਮ ਉਤਸਵ ਦਾ ਜਿਹੜਾ ਤਿਉਹਾਰ ਹੈ।
ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਲੁਧਿਆਣਾ ਦੇ ਸਿਵਲ ਲਾਈਨਸ ਦੇ ਵਿੱਚ ਵਰਿੰਦਾਵਨ ਰੋਡ ਤੇ। ਦੇਖ ਸਕਦੇ ਹੋ ਨਜ਼ਾਰਾ ਕਿੰਨਾ ਕੁ ਜਿਹੜਾ ਹੈ ਮਨਮੋਹਨ ਦੇਖਣ ਨੂੰ ਮਿਲ ਰਿਹਾ ਹੈ। ਠਾਕੁਰ ਜੀ ਦੇ ਇੰਤਜ਼ਾਰ ਦੇ ਵਿੱਚ ਜਿਹੜਾ ਹੈ ਉਹਨਾਂ ਦੇ ਦਰਸ਼ਨ ਦੀ ਅਭਿਲਾਸ਼ਾ ਲਏ ਹੋਏ ਜਿਹੜੇ ਭਗਤਾਂ ਦੀ ਜਿਹੜੀ ਕਤਾਰ ਲੱਗਣੀ ਸ਼ੁਰੂ ਹੋ ਗਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸੋਹਣੇ ਸੋਹਣੇ ਸਰੂਪ ਦੇ ਵਿੱਚ ਜਿਹੜੇ ਨੰਨੇ ਨੰਨੇ ਬੱਚੇ ਨਜ਼ਰ ਆ ਰਹੇ ਨੇ। ਕੋਈ ਕ੍ਰਿਸ਼ਨ ਜੀ ਦੇ ਜਿਹੜੇ ਸਰੂਪ ਦੇ ਵਿੱਚ ਹੈ ਤੇ ਕੋਈ ਰਾਧਾ ਰਾਣੀ ਦੇ ਜਿਹੜੇ ਹੈ ਰੂਪ ਦੇ ਵਿੱਚ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਕਿਸ ਤਰੀਕੇ ਜਿਹੜੀ ਮਾਵਾਂ ਭੈਣਾਂ ਨੇ ਰਾਤ ਵੇਲੇ, ਰਾਤ ਦੇ 10 ਵੱਜ ਚੁੱਕੇ ਨੇ, ਫਿਰ ਵੀ ਜਿਹੜਾ ਹੈ ਭਗਤਾਂ ਦੀ ਲਾਈਨ ਕਤਾਰਾਂ ਜਿਹੜੀਆਂ ਨੇ ਵੱਧਦੀਆਂ ਹੀ ਜਾ ਰਹੀਆਂ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨੀ ਕੁ ਜਿਹੜੀ ਹੈ ਖੁਸ਼ੀ ਦੇ ਨਾਲ ਲੋਕ ਪਹੁੰਚ ਰਹੇ ਨੇ। ਇੱਕ ਪਾਸੇ ਮਾਵਾਂ ਨੇ ਜਿਹੜੀ ਪੰਘੂੜੇ ਦੇ ਵਿੱਚ ਜਿਹੜੇ ਕ੍ਰਿਸ਼ਨ ਜੀ ਦਾ ਸਰੂਪ ਹੈ ਉਹਨਾਂ ਨੂੰ ਝੂਟਾ ਦਿੰਦੇ ਹੋਏ ਨਜ਼ਰ ਆ ਰਹੀਆਂ ਨੇ ਤੇ ਨਾਲ ਹੀ ਜਿਹੜੇ ਪੁਜਾਰੀ ਜੀ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪੁਜਾਰੀ ਜੀ, ਜੈ ਸ਼੍ਰੀ ਰਾਮ।
जय श्री राधे, जय श्री कृष्णा।
ਜੀ ਪੁਜਾਰੀ ਜੀ, ਪ੍ਰਾਚੀਨ ਸ਼ਿਵ ਮੰਦਿਰ ਕਿੰਨਾ ਕੁ ਪ੍ਰਾਚੀਨ ਹੈ ਤੇ ਮਾਨਤਾ ਕੀ ਹੈ ਮੰਦਿਰ?
मान्यता इसमें शिवलिंग जो है, जो आज कुछ वर्षों पहले पीपल का वृक्ष था, पीपल के वृक्ष के नीचे शिव मंदिर कहते हैं। जहाँ पे पीपल के वृक्ष के शिव मंदिर, शिव जी होते हैं, वो साक्षात शिव बैठे होते हैं।
कहते हैं राधे मेरी मात है, पिता है घनश्याम, इन दोनों के चरणों में मेरा कोटि कोटि प्रणाम। ऐसा आज नजारा लग रहा है, स्वयं ठाकुर जी यहाँ पे विराजे है। इस रोड का नाम वृंदावन रोड है। स्वयं वृंदावन, स्वयं भगवान ठाकुर जी, सारे लोग सखा, भगवान ठाकुर जी सखा बने हुए सारे भगवान ठाकुर जी दर्शन कर रहे हैं। इस शिव मंदिर में बड़ी ही मानता, जो आता है तो खाली नहीं जाता है, रोते हुए आते हैं, हंसते हुए जाते हैं, खाली झोली लेके आते हैं, भर के झोली ले जाते हैं। ऐसा हमारा शिव मंदिर। कहते हैं इस शिव मंदिर में जो 43 दिन लगातार शिव जी का पूजन करता है, अभिषेक करता है, ठाकुर जी का भोग लगाता है और यहाँ पे लंगर का भोग लगाता है, तो ठाकुर जी सभी मनोकामना पूर्ण करते हैं। ऐसा है हमारा ये शिव मंदिर। और यहाँ के जो सेवक हैं, हमारे मेरा मित्र है या छोटा भाई मान लो, चिंटू शास्त्री, बड़े अच्छे से तन मन धन सब कुछ छोड़ के भगवान के चरणों में विलीन रहता है, भगवान के चरणों में सेवा करता रहता है। उन्हीं के साथ में हम तीन ब्राह्मण हैं, तीन पुजारी हैं, इन्हीं के साथ में कंधा में कंधा लगा के भगवान की सेवा में तत्पर रहते हैं और सदैव तत्पर रहेंगे। ये भगवान से हमारी प्रार्थना है कि हमें इतनी ताकत, इतना हमें बुद्धि, इतना हमें विवेक दे कि हम सभी लोग मिलकर इस शिव मंदिर को और आगे बढ़ाएं। बोलो श्री वृंदावन बिहारी लाल की जय।
ਮਾਵਾਂ ਭੈਣਾਂ ਲੱਗੀਆਂ ਹੋਈਆਂ ਨੇ, ਠਾਕੁਰ ਜੀ ਨੂੰ ਝੂਲਾ ਝੁਲਾਉਂਦੇ ਹੋਏ ਨਜ਼ਰ ਆ ਰਹੇ ਨੇ, ਤਾਂ ਕਿ ਜਿਹੜੇ ਪ੍ਰਭੂ ਦੇ ਉਹਨਾਂ ਦੇ ਜੀਵਨ ਰੂਪੀ ਝੂਲੇ ਨੂੰ ਜਿਹੜਾ ਹੈ ਸਵਾਰ ਦੇ। ਤੇ ਅੱਜ ਜਨਮਾਸ਼ਟਮੀ ਦੇ ਪਾਵਨ ਅਵਸਰ ਤੇ ਕੀ ਬੋਲਣਾ ਚਾਹੁੰਦੇ?
ਪਹਿਲੇ ਤੇ ਸਾਰਿਆਂ ਨੂੰ ਜੈ ਭੋਲੇਨਾਥ, ਜੈ ਸ਼੍ਰੀ ਕ੍ਰਿਸ਼ਨ। ਕ੍ਰਿਸ਼ਨਾਏ ਵਾਸੁਦੇਵਾਏ ਹਰਏ ਪਰਮਾਤਮਨੇ ਪ੍ਰਣਤ ਕਲੇਸ਼ ਨਾਸ਼ਾਏ ਗੋਵਿੰਦਾਏ ਨਮੋ ਨਮः। आज का पावन पवित्र दिन, श्री कृष्ण जन्माष्टमी का पवित्र दिन बड़ी ही धूमधाम से श्रद्धा पूर्वक प्राचीन शिव मंदिर में मनाया जा रहा है। मैं सभी लोगों से गुजारिश करता हूँ कि शिव मंदिर में आए और भगवान भोलेनाथ जी का, भगवान कृष्ण जी का आशीर्वाद प्राप्त करें और अपना जीवन सफल बनाए। छोटी सी बात, जैसे मेरे बड़े भाई ने कहा, अभी पंडित कौशल दीक्षित जी ने कहा कि हम चार ब्राह्मण इकट्ठे से कंधे से कंधा मिला के चलते हैं। ये बात बिल्कुल सत्य है। ये भाई मेरे, तीनों भाई मेरे कंधे से कंधा मिला के चलते हैं, तभी ये शुभ काम हो सकता है, नहीं तो मैं क्या अकेला कुछ नहीं कर सकता। सभी को जय भोलेनाथ, बोलो शंकर भगवान की जय।
ਵੱਲੋਂ ਜਿਹੜਾ ਜਨਮਾਸ਼ਟਮੀ ਦਾ ਪਰਵ ਮਨਾਇਆ ਜਾ ਰਿਹਾ ਹੈ, ਕਿੰਨਾ ਕੁ ਤੁਹਾਨੂੰ ਜਿਹੜਾ ਹੈ ਖੁਸ਼ੀ ਮਹਿਸੂਸ ਹੋ ਰਹੀ ਹੈ ਜਨਮਾਸ਼ਟਮੀ ਦਾ? ਪੂਰੇ ਪੰਜਾਬ ਲੈਵਲ ਤੇ ਜਿਹੜਾ ਹੈ ਬਹੁਤ ਖੁਸ਼ੀ ਦੇ ਨਾਲ ਲੋਕ ਮਨਾ ਰਹੇ।
ਬਹੁਤ ਖੁਸ਼ੀ ਵਾਲਾ, ਬਹੁਤ ਇਤਿਹਾਸਕ ਦਿਹਾੜਾ ਵਾ। ਅੱਜ ਸ਼੍ਰੀ ਕ੍ਰਿਸ਼ਨ ਜੀ ਦੇ ਜਨਮ ਅਸ਼ਟਮੀ ਆ ਔਰ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਤੇ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਇਸਕੌਨ ਟੈਂਪਲ ਦੇ ਸਾਰੇ ਹੀ ਪ੍ਰਬੰਧਕਾਂ ਦਾ ਔਰ ਜਿਨ੍ਹਾਂ ਨੇ ਹਰ ਸਾਲ ਔਰ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਲੈਂਦੇ ਨੇ ਤੇ ਔਰ ਮੈਨੂੰ ਵੀ ਹਮੇਸ਼ਾ ਬੁਲਾ ਕੇ ਆਸ਼ੀਰਵਾਦ ਦਿੰਦੇ ਨੇ। ਸ਼੍ਰੀ ਕ੍ਰਿਸ਼ਨ ਜੀ ਅੱਗੇ ਇਹੀ ਅਰਦਾਸ ਕਰਦਾ, ਬੇਨਤੀ ਕਰਦਾ, ਸ਼੍ਰੀ ਕ੍ਰਿਸ਼ਨ ਜੀ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਤਾਂ ਕਿ ਅਸੀਂ ਰਲ ਮਿਲ ਕੇ ਧਰਮ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ। ਔਰ ਮੈਂ ਖਾਸ ਕਰਕੇ ਬੇਨਤੀ ਕਰੂੰਗਾ, ਅਰਦਾਸ ਕਰੂੰਗਾ ਸਾਡੇ ਅਮਰ ਜੀ ਤੇ ਸਾਡੇ ਸਾਰੇ ਇਸਕੌਨ ਟੈਂਪਲ ਦੇ ਸਾਰੇ ਹੀ ਪ੍ਰਬੰਧਕ ਔਰ ਜਿਹੜੇ ਹਮੇਸ਼ਾ ਤਤਪਰ ਰਹਿੰਦੇ ਨੇ ਸੇਵਾ ਵਿੱਚ ਔਰ ਸਮਾਜ ਦੀ ਸੇਵਾ ਵਿੱਚ, ਲੋੜਵੰਦਾਂ ਦੀ ਮਦਦ ਵਿੱਚ ਔਰ ਧਰਮ ਦੀ ਸੇਵਾ 'ਚ, ਇਹਨਾਂ ਨੂੰ ਖਾਸ ਕਰਕੇ ਤੰਦਰੁਸਤੀ ਬਖਸ਼ਣ ਤਾਂ ਕਿ ਸਾਨੂੰ ਨਾਲ ਜੋੜ ਕੇ ਸ਼੍ਰੀ ਕ੍ਰਿਸ਼ਨ ਦਾ ਆਸ਼ੀਰਵਾਦ ਦਵਾਉਂਦੇ ਰਹਿਣ।
Thank you, thank you, thank you, thank you. Hare Krishna, Hare Krishna, Hare Krishna.
ਸੋ ਕੁਝ ਭਗਤ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਸਰ, ਅੱਜ ਜਨਮਾਸ਼ਟਮੀ ਦਾ ਤਿਉਹਾਰ ਹੈ ਤੇ ਅੱਜ ਰਾਤ ਦੇ 10 ਵੱਜ ਚੁੱਕੇ ਆ, ਭਗਤਾਂ ਦੇ ਜਿਹੜੇ ਕਤਾਰ ਲੱਗੀ ਹੋਈ ਨੇ ਤੇ ਮਾਵਾਂ ਭੈਣਾਂ ਝੂਲਾ ਝੁਲਾਉਣ ਦੇ ਲਈ ਕਤਾਰਾਂ ਦੇ ਵਿੱਚ ਖੜੀਆਂ ਨੇ। ਕਿੰਨਾ ਕੁ ਆਨੰਦ ਆ ਰਿਹਾ ਵਾ ਤੁਹਾਨੂੰ?
ਦੇਖੋ ਜੀ, ਹਰ ਸਾਲ ਦੀ ਤਰ੍ਹਾਂ ਭੋਲੇਨਾਥ ਦੇ ਮੰਦਿਰ ਦੇ ਵਿੱਚ ਸੰਗਤਾਂ ਇਦਾਂ ਹੀ ਆਉਂਦੀਆਂ। ਤੁਸੀਂ ਹਾਲੇ 10 ਵਜੇ ਹੈ ਨਾ, ਥੋੜਾ ਜਿਹਾ 11 ਵਜਣ ਦਿਓ, ਕਿਉਂਕਿ ਲੋਕਾਂ ਨੇ ਰੋਟੀਆਂ ਖਾ ਕੇ ਫਿਰ ਪ੍ਰਭੂ ਦੇ ਚਰਨਾਂ 'ਚ ਬਹਿ ਜਾਣਾ ਤੇ ਜਦੋਂ ਪ੍ਰਭੂ ਜੀ ਦਾ ਜਨਮ ਹੋਣਾ ਤਾਂ ਲੋਕਾਂ ਨੇ ਜਾਣਾ। ਇਹ ਸਾਰਾ ਇਲਾਕਾ ਭਰਿਆ ਹੋਣਾ। ਤੁਸੀਂ ਸਾਡੇ ਉਹ ਹੋਟਲ ਤੋਂ ਲੈ ਕੇ ਇੱਥੇ ਤੱਕਰ, ਇਧਰੋਂ ਬਿੰਦਰਾਵਨ ਰੋਡ ਸਾਰਾ ਦੇਖੋਗੇ ਭਰਿਆ ਹੋਇਆ ਤੁਹਾਨੂੰ। ਤੁਸੀਂ ਕੈਮਰਾਮੈਨ ਆ, ਤੁਹਾਨੂੰ ਲੰਘਣਾ ਔਖਾ ਹੋ ਜਾਊਗਾ। ਇੱਥੇ ਸਾਰੇ ਭਗਤੀ ਭਾਵਨਾ ਵਾਲੇ ਸਾਡੇ ਇਸ ਇਲਾਕੇ ਵਿੱਚ ਰਹਿੰਦੇ। ਇਹ ਸ਼ਿਵ ਮੰਦਿਰ ਪ੍ਰਾਚੀਨ ਸ਼ਿਵ ਮੰਦਿਰ ਆ, ਸਾਡੇ ਕੇਸਰ ਦਾਸ ਜੀ ਪੰਡਤ ਜੀ ਨੇ ਸ਼ੁਰੂ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਤੋਂ ਬਾਅਦ ਉਹਨਾਂ ਦੇ ਬੇਟੇ ਵਿਦਿਆ ਸਾਗਰ ਪੱਪੂ ਜੀ, ਜੋ ਪ੍ਰਭੂ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ। ਸਾਡੇ ਭਾਬੀ ਜੀ, ਉਹ ਵੀ ਪ੍ਰਭੂ ਚਰਨਾਂ 'ਚ ਚਲੇ ਗਏ ਹਨ, ਕਿਉਂਕਿ ਪ੍ਰਭੂ ਨੇ ਜਿੰਨੀ ਜਿੰਨੀ ਜ਼ਿੰਦਗੀ ਦੀ ਸੇਵਾ ਜਿਸ ਦੀ ਲਗਾਈ ਹੈ, ਓਨੀ ਓਨੀ ਪੂਰੀ ਲੈਣੀ ਹੈ। ਉਹਨਾਂ ਤੋਂ ਬਾਅਦ ਪੱਪੂ ਪੰਡਤ ਜੀ ਤੋਂ ਬਾਅਦ ਸਾਡਾ ਚਿੰਟੂ ਸ਼ਾਸਤਰੀ ਜੀ, ਜੋ ਪੱਪੂ ਵਿਦਿਆ ਸਾਗਰ ਪੱਪੂ ਜੀ ਦੇ ਬੇਟੇ ਹਨ, ਬਹੁਤ ਚੰਗੀ ਤਰ੍ਹਾਂ ਮੰਦਰ ਦੀ ਸੇਵਾ ਕਰਦੇ ਹਨ। ਕਿਉਂ ਜੈਸੀ ਕਰਨੀ ਵੈਸੀ ਭਰਨੀ, ਇਸ ਕਰਕੇ ਉਹ ਪ੍ਰਭੂ ਦੀ ਸੇਵਾ ਕਰਦੇ ਹਨ, ਭਗਤ ਹੁੰਦੇ ਹਨ, ਸਭ ਦੀਆਂ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਹਨ। ਸਾਡੇ ਨਾਲ ਇਸ ਇਲਾਕੇ ਦੇ ਚੰਨੀ ਗਿੱਲ ਜੀ, ਬੋਬੀ ਸ਼ਰਮਾ ਜੀ, ਸਿਆਲ ਸਾਹਿਬ, ਸਾਰੇ ਦੋਸਤ ਇੱਕ ਮਨ ਮੁਟਾਵ ਪਰੇ ਕਰਕੇ, ਜੇ ਕੋਈ ਕਿਸੇ ਨਾਲ ਗੁੱਸੇ ਵੀ ਆ, ਪ੍ਰਭੂ ਦੇ ਕੰਮ ਦੇ ਵਿੱਚ ਸਾਰੇ ਅਸੀਂ ਇਕੱਠੇ ਖੜੇ ਆ। ਬਹੁਤ ਵਧੀਆ ਆਨੰਦ ਆਉਂਦਾ ਹੈ। ਤੁਸੀਂ ਹੁਣ ਬਾਕੀ ਪਬਲਿਕ ਨੂੰ ਵੀ ਦਿਖਾਓ ਕਿਸ ਤਰ੍ਹਾਂ ਪ੍ਰਭੂ ਨੂੰ ਝੂਲਾ ਝੁਲਾ ਰਹੇ ਹਨ, ਆਨੰਦ ਮਾਣ ਰਹੇ ਹਨ। ਜੈਸੀ ਜਿਸਕੀ ਭਾਵਨਾ ਵੈਸਾ ਹੀ ਫਲ ਪਾਏ। ਜਿਹੜਾ ਜਿਹੜੀ ਭਾਵਨਾ ਨਾਲ ਆਉਂਦਾ, ਉਸ ਭਾਵਨਾ ਨਾਲ ਉਹਨੇ ਪ੍ਰਭੂ ਤੋਂ ਆਪਣਾ ਫਲ ਲੈ ਜਾਣਾ।
ਰਾਧੇ ਰਾਧੇ ਜੀ। ਇਹ ਪ੍ਰਾਚੀਨ ਸ਼ਿਵ ਮੰਦਿਰ ਜਿਹੜਾ ਹੈ, ਸਾਡੇ ਭਰਾ ਵਿਦਿਆ ਸਾਗਰ ਪੱਪੂ ਜੀ ਦੀ ਉਹਨਾਂ ਦੇ ਹੀ ਪ੍ਰੇਰਨਾ ਸਦਕਾ ਚਿੰਟੂ ਸ਼ਾਸਤਰੀ ਜੀ ਤੇ ਉਹਨਾਂ ਦੇ ਜਿੰਨੇ ਵੀ ਫੈਮਿਲੀ ਮੈਂਬਰ ਨੇ, ਉਹ ਮਿਲ ਕੇ ਤੇ ਪੂਰਾ ਇਲਾਕਾ ਇਹ ਮਿਲ ਕੇ ਚਲਾ ਰਿਹਾ ਹੈ।
ਅੱਜ ਪੂਰਾ Ludhiana ਸ਼ਹਿਰ ਵਰਿੰਦਾਵਨ ਔਰ ਗੋਕੁਲ ਦੀ ਜਿਹੜੀ ਧੂਮ ਹੈ, ਅੱਜ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਹਰ ਪਾਸੇ ਮੰਦਰਾਂ ਦੇ ਵਿੱਚ ਸਜਾਵਟ ਹੋ ਰੱਖੀ ਹੈ ਤੇ ਜਿਹੜੇ ਭਗਤ ਹੈ ਉਹ ਰਾਤ ਵੇਲੇ ਵੀ ਨਿਕਲੇ ਹੋਏ ਨੇ। ਬਿਲਕੁਲ ਰਾਤ ਵੇਲੇ ਵੀ ਜਿਹੜਾ ਹੈ ਦਿਨ ਦਾ ਨਜ਼ਾਰਾ ਦੇਖਣ ਨੂੰ ਮਿਲ ਰਿਹਾ ਹੈ।
ਹਰ ਸਾਲ ਇਹ ਕਈ ਸਾਲਾਂ ਤੋਂ ਇਸ ਜਗ੍ਹਾ ਤੇ, ਜਿਹੜਾ ਕਿ ਪੂਰੇ ਲੁਧਿਆਣੇ 'ਚ ਮਸ਼ਹੂਰ ਹੈ ਪ੍ਰਾਚੀਨ ਸ਼ਿਵ ਮੰਦਿਰ, ਇਹਦੇ 'ਚ ਜਿੰਨਾ ਰਸ਼ ਹੁੰਦਾ ਹੈ ਮੇਰੇ ਖਿਆਲ 'ਚ ਕਿਤੇ ਵੀ ਨਹੀਂ ਹੁੰਦਾ। ਬਹੁਤ ਵਧੀਆ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬੜੀ ਹੀ ਚੰਗੀ ਸਜਾਵਟ ਕੀਤੀ ਜਾਂਦੀ ਹੈ। ਬਹੁਤ ਵਧੀਆ ਇਹ ਪ੍ਰੋਗਰਾਮ ਜਿਹੜਾ ਹੈ ਉਹ ਪ੍ਰਾਚੀਨ ਸ਼ਿਵ ਮੰਦਿਰ ਵੱਲੋਂ ਕਰਾਇਆ ਜਾਂਦਾ ਹੈ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਧੇ। ਜਿਸ ਤਰ੍ਹਾਂ ਕਿ ਹਰ ਸਾਲ ਦੀ ਤਰ੍ਹਾਂ ਹੀ ਅੱਜ ਵੀ ਜਿਹੜਾ ਜਨਮ ਅਸ਼ਟਮੀ ਦਾ ਤਿਉਹਾਰ ਸ਼ਿਵ ਮੰਦਿਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਸਾਡੇ ਦਾਦਾ ਜੀ ਪੰਡਿਤ ਕੇਸਰਦਾਸ ਜੀ ਔਰ ਚਾਚਾ ਜੀ ਵਿਦਿਆ ਸਾਗਰ ਜੀ, ਉਹਨਾਂ ਦੁਆਰਾ ਲਗਾਇਆ ਹੋਇਆ ਜਿਹੜਾ ਬੂਟਾ ਹੈ, ਉਹਦੇ ਪ੍ਰੇਰਿਤ ਹੋ ਕੇ ਸਾਡਾ ਛੋਟਾ ਵੀਰ ਚਿੰਟੂ ਸ਼ਾਸਤਰੀ ਉਹ ਅੱਗੇ ਹੋ ਕੇ ਇਹ ਸਾਰਾ ਜਿਹੜਾ ਕੰਮ ਦੇਖਦਾ ਹੈ ਔਰ ਸਾਰਾ ਜਿਹੜਾ ਪਰਿਵਾਰ ਔਰ ਇਲਾਕਾ ਨਿਵਾਸੀ, ਸਾਰੇ ਸਾਡੇ ਦੋਸਤ ਸਭ ਅਸੀਂ ਮਿਲ ਕੇ ਉਹਦਾ ਸਾਥ ਦਿੰਦੇ ਆ। ਔਰ ਤੁਸੀਂ ਦੇਖ ਰਹੇ ਹੋ ਬਹੁਤ ਹੀ ਸੁੰਦਰ ਸੁੰਦਰ ਜਿਹੜੀਆਂ ਝਾਕੀਆਂ, ਦ੍ਰਿਸ਼ ਹੈ, ਲੋਕਾਂ ਨੂੰ ਦੇਖਣ ਨੂੰ, ਦਰਸ਼ਨ ਕਰਨ ਨੂੰ ਮਿਲ ਰਹੇ ਨੇ। ਜਿਸ ਤਰ੍ਹਾਂ ਕਿ ਬਾਲਾ ਜੀ ਦੀ ਮੂਰਤੀ ਲੱਗੀ ਹੈ, ਆਪਣੇ ਕ੍ਰਿਸ਼ਨ ਜਨਮ ਹੈ, ਕਾਲੀਆ ਨਾਗ ਦੇ ਉੱਤੇ ਕ੍ਰਿਸ਼ਨ ਜੀ ਨਾਗ ਰਹੇ, ਕਿਉਂਕਿ ਪੂਰਾ ਵਰਿੰਦਾਵਨ ਵਾਲਾ ਮਾਹੌਲ ਹੈ ਔਰ ਵਰਿੰਦਾਵਨ ਰੋਡ ਦੇ ਉੱਤੇ ਲੋਕਾਂ ਨੂੰ ਪੂਰਾ ਇਸ ਟਾਈਮ ਇਹੀ ਆਨੰਦ ਆ ਰਿਹਾ ਕਿ ਅਸੀਂ ਵਰਿੰਦਾਵਨ ਆਏ ਹੋਏ ਆ ਔਰ ਪੂਰਾ ਕ੍ਰਿਸ਼ਨ ਜਨਮ ਉਤਸਵ ਦਾ ਜਿਹੜਾ ਤਿਉਹਾਰ ਹੈ, ਬਿਲਕੁਲ ਵਧੀਆ ਹਰਸ਼ੋੱਲਾਸ ਨਾਲ ਮਨਾ ਰਹੇ ਨੇ।
ਸੋ ਇਹ ਤਸਵੀਰਾਂ ਸੀਗੀਆਂ ਵਰਿੰਦਾਵਨ ਰੋਡ ਸਿਵਲ ਲਾਈਨਸ ਦੀਆਂ, ਜਿੱਥੇ ਜਿਹੜੇ ਭਗਤਾਂ ਦਾ ਜਿਹੜਾ ਹੈ ਹਜੂਮ ਲੱਗਿਆ ਹੋਇਆ ਹੈ। ਕਤਾਰਾਂ ਦੇ ਵਿੱਚ ਖੜ ਕੇ ਜਿਹੜੀਆਂ ਮਾਵਾਂ ਭੈਣਾਂ ਨੇ ਠਾਕੁਰ ਜੀ ਨੂੰ ਜਿਹੜਾ ਹੈ ਝੂਲਾ ਝੁਲਾਉਂਦੇ ਹੋਏ ਨਜ਼ਰ ਆ ਰਹੀਆਂ ਨੇ, ਤਾਂ ਕਿ ਜਿਹੜੇ ਠਾਕੁਰ ਜੀ ਨੇ ਆਪਣੇ ਜੀਵਨ ਰੂਪੀ ਜਿਹੜੇ ਉਹਨਾਂ ਦੇ ਝੂਲੇ ਨੂੰ ਜਿਹੜਾ ਹੈ ਸਾਂਭ ਕੇ ਰੱਖਣ। ਸੋ ਅਗਲੀ ਅਪਡੇਟ ਲੈ ਕੇ ਫਿਰ ਤੋਂ ਰੂਬਰੂ ਆਵਾਂਗੇ। Ludhiana ਤੋਂ ਕੈਮਰਾ ਪਰਸਨ ਸੰਜੇ ਸੇਠੀਆ ਦੇ ਨਾਲ ਮੈਂ।